ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਂ ਗੁਰੂ ਜੀ ਦਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ ਤੇ ਮੇਰਾ ਗੁਰੂ ਜੀ ਦੇ ਮੰਤਰ ਜਾਪ ਤੋਂ: ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਗੁਰੂ ਜੀ ਦਾ ਲੱਖ ਲੱਖ ਵਾਰ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ। ਮੈਨੂੰ ਬਹੁਤ ਟਾਈਮ ਤੋਂ ਗੁਰੂ ਜੀ ਦੇ ਮੈਸੇਜ ਆ ਰਹੇ ਸੀ, ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰ, ਪਰ ਕਿੰਨਾ ਵਜ੍ਹਾ ਕਰਕੇ ਮੈਂ ਸਤਸੰਗ ਸ਼ੇਅਰ ਨਹੀਂ ਸੀ ਕਰ ਪਾ ਰਹੀ। ਪਰ ਮੈਨੂੰ ਆਪਣੀ ਮੈਂ ਗੁਰੂ ਜੀ ਨਾਲ ਆਪਣੀ ਵੱਡੀ ਸਿਸਟਰ ਦੇ ਥਰੂ ਜੁੜੀ ਹਾਂ। ਉਹਨਾਂ ਦਾ ਮੈਂ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ। ਉਹਨਾਂ ਨੇ ਆਪਣੇ ਘਰ ਆਪਣਾ ਸਤਸੰਗ ਕਰਾਇਆ ਸੀ ਅਤੇ ਫਿਰ ਮੈਨੂੰ ਉੱਥੇ ਗੁਰੂ ਜੀ ਦੇ ਦਰਸ਼ਨ ਵੀ ਹੋਏ ਸੀ ਨਾਗ ਰੂਪ 'ਚ, ਸ਼ਿਵਲਿੰਗ ਦੇ ਰੂਪ ਦੇ ਵਿੱਚ। ਮੈਂ ਰੋਈ ਵੀ ਬਹੁਤ ਸੀ ਉਸ ਦਿਨ, ਮੇਰੇ ਅੱਖਾਂ 'ਚ ਆਂਸੂ ਆ ਗਏ, ਪਰ ਵਧੀਆ ਬਹੁਤ ਲੱਗਾ, ਜਿੱਦਾਂ ਬੰਦਾ ਕਿਸੇ ਹੋਰ ਹੀ ਦੁਨੀਆ 'ਚ ਪਹੁੰਚ ਜਾਂਦਾ। ਅਤੇ ਮੈਂ ਗੁਰੂ ਜੀ ਦਾ ਅਨੰਤਮ ਅਨੰਤਮ ਸ਼ੁਕਰਾਨਾ ਕਰਦੀ ਹਾਂ। ਉਸ ਤੋਂ ਬਾਅਦ ਗੁਰੂ ਜੀ ਨੇ ਮੈਨੂੰ, ਮੈਂ ਜੁੜੀ ਸੀ, ਮੈਂ ਜੁਲਾਈ 'ਚ ਗਈ ਸੀ ਉਹਨਾਂ ਦੇ ਘਰ, ਉਹਨਾਂ ਨੇ ਸਤਸੰਗ ਕਰਾਇਆ ਸੀ ਅਤੇ ਦੋ ਦਿਨ ਬਾਅਦ ਹੀ ਗੁਰੂ ਜੀ ਨੇ ਆਪਣੇ ਜਨਮ ਦਿਨ 'ਤੇ ਸਾਡੇ ਜੰਡਿਆਲੇ ਹੀ ਹੋਇਆ ਸੀਗਾ ਸਤਸੰਗ, ਇੱਥੇ ਕਿਸੇ ਨੇ ਕਰਾਇਆ ਸੀ। ਸੋਰੀ ਸੰਗਤ ਜੀ, ਮੈਂ ਆਪਣਾ ਨਾਮ ਦੱਸਣਾ ਭੁੱਲ ਗਈ। ਮੇਰਾ ਨਾਮ ਅਰਚਨਾ ਵਾ, ਮੈਂ ਜੰਡਿਆਲੇ ਤੋਂ ਬੋਲਦੀ ਹਾਂ। ਮੈਂ ਗੁਰੂ ਜੀ ਦੀ ਸੰਗਤ ਹਾਂ, ਮੈਂ ਗੁਰੂ ਜੀ ਦੀ ਹੀ ਬੇਟੀ ਹਾਂ। ਗੁਰੂ ਜੀ ਮੇਰੇ ਪਿਤਾ ਜੀ ਆ, ਮੈਂ ਉਹਨਾਂ ਨੂੰ ਪਿਤਾ ਜੀ ਹੀ ਬੋਲਦੀ ਹਾਂ। ਅਤੇ ਫਿਰ ਉਹਨਾਂ ਨੇ ਜਨਮ ਦਿਨ 'ਤੇ ਸਾਨੂੰ ਆਪਣੇ ਇੱਥੇ ਬੁਲਾਇਆ ਸੀ ਜੰਡਿਆਲੇ, ਇੱਥੇ ਹੋਇਆ ਸੀ ਸਤਸੰਗ ਅਤੇ ਗੁਰੂ ਜੀ ਦਾ ਮੈਨੂੰ ਬ੍ਰੈਸਲੇਟ ਸਰੂਪ ਵੀ ਮਿਲਿਆ ਸੀ। ਅਤੇ ਫਿਰ ਮੈਂ ਲੰਗਰ ਪ੍ਰਸ਼ਾਦ ਵੀ ਕੀਤਾ, ਸਤਸੰਗ ਵੀ ਸੁਣਿਆ ਅਤੇ ਗੁਰੂ ਜੀ ਦੀਆਂ ਚਾਹ ਪ੍ਰਸ਼ਾਦ, ਸਭ ਕੁਛ, ਜਲ ਪ੍ਰਸ਼ਾਦ ਬਹੁਤ ਵਧੀਆ ਲੱਗਾ। ਉਸ ਤੋਂ ਬਾਅਦ ਮੇਰੀ ਜ਼ਿੰਦਗੀ ਹੀ ਬਦਲ ਗਈ ਗੁਰੂ ਜੀ ਦੀ ਬਲੈਸਿੰਗਸ ਦੇ ਨਾਲ। ਉਹ ਕੁਛ ਹੋਇਆ ਮੇਰੇ ਘਰ ਦੇ ਵਿੱਚ। ਗੁਰੂ ਜੀ, ਮੈਂ ਗੁਰੂ ਜੀ ਦਾ ਮੰਤਰ ਜਾਪ ਕਰਦੀ ਸੀ, ਸਤਸੰਗ ਘੰਟੇ ਵਾਲਾ, ਇੱਕ ਘੰਟੇ ਵਾਲਾ ਸੁਣ ਲੈਂਦੀ ਹਾਂ ਰੋਜ਼। ਉੱਥੇ ਮੈਂ ਦੇਖਿਆ ਸਾਡੀ ਮੇਰੇ ਬੈਡ, ਮੇਰੇ ਘਰ ਦੇ ਜਿਹੜਾ ਬਰਾਂਡਾ, ਉਹਦੇ ਵਿੱਚ ਇਹ ਸ਼ਿਵ ਸ਼ਿਵਜੀ ਭੋਲੇਨਾਥ ਜੀ ਦੀ ਆਕ੍ਰਿਤੀ ਬਣੀ, ਉਹਦੇ ਉੱਤੇ ਗੁਰੂ ਜੀ ਦੀ ਆਕ੍ਰਿਤੀ ਬਣੀ ਹੈ, ਨਾਲ ਹਨੁਮਾਨ ਜੀ ਦੀ, ਨਾਲ ਮਾਤਾ ਰਾਣੀ ਜੀ ਦੀ ਆਕ੍ਰਿਤੀ ਬਣੀ ਹੈ। ਮੈਂ ਮਾਤਾ ਰਾਣੀ ਦੀ ਭਗਤ ਹਾਂ। ਫਿਰ ਮੇਰੇ ਟੀ ਵੀ ਦੇ ਵਿੱਚ ਮੈਂ ਇੱਕ ਦਿਨ ਬਲੋਗ ਦੇਖਦੀ ਪਈ ਸੀ, ਮੇਰੇ ਹਸਬੈਂਡ ਸੱਚਖੰਡ ਦਾ ਬਲੋਗ ਦੇਖਦੇ ਸੀ। ਉੱਥੇ ਮੈਂ ਦੇਖਿਆ ਕਿ ਟੀ ਵੀ ਦੇ ਉੱਤੇ ਓਮ ਬਣ ਗਿਆ ਅਤੇ ਨਾਲ ਹੀ ਇੱਕ ਸਾਈਡ 'ਤੇ ਇਹ ਮਾਤਾ ਰਾਣੀ ਦੇ ਸਰੂਪ ਬਣ ਗਿਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਦੇਖੋ ਇੱਥੇ ਅੰਕਲ ਆਪਣੇ ਨੂੰ, ਸੋਰੀ, ਕਿਹਾ ਕਿ ਬਣਿਆ ਹੋਇਆ। ਉਹ ਕਹਿੰਦੇ ਨਹੀਂ, ਤੈਨੂੰ ਇੱਦਾਂ ਵਹਿਮ ਲੱਗਦਾ ਵਾ, ਪਰ ਉਹ ਮੰਨੇ ਨਾ। ਅਤੇ ਪਰ ਜਦ ਕਿ ਉਹ ਮਾਤਾ ਰਾਣੀ ਦੀ ਆਕ੍ਰਿਤੀ ਬਣੀ ਹੋਈ ਸੀ। ਅਤੇ ਮੈਂ ਗੁਰੂ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕੀਤਾ ਕਿ ਗੁਰੂ ਜੀ ਨੇ ਮੈਨੂੰ ਮੇਰੇ ਘਰ ਪਹਿਰਾ ਬਿਠਾਇਆ ਹੋਇਆ ਵਾ। ਉਹ ਕਹਿੰਦੇ ਤੇਰੇ 'ਤੇ ਬਲੈਕ ਮੈਜਿਕ ਆ। ਅਤੇ ਫਿਰ ਉਸ ਤੋਂ ਬਾਅਦ ਟੀਵੀ ਸਾਡਾ ਮਤਲਬ ਥੋੜ੍ਹੇ ਸੱਤ ਅੱਠ ਮਹੀਨਿਆਂ ਬਾਅਦ 'ਚ ਸਾਨੂੰ ਹੁਣ ਚੇਂਜ ਕਰਾਉਣਾ ਪਿਆ ਅਤੇ ਨਵੇਂ ਟੀ ਵੀ 'ਤੇ ਤਾਂ ਉਹ ਫਿਰ ਜਦੋਂ ਉਹ ਆਕ੍ਰਿਤੀ ਬਣੀ ਤਾਂ ਉੱਤੋਂ ਜਦੋਂ ਥੋੜ੍ਹੇ ਟਾਈਮ ਬਾਅਦ, ਛੇ ਕੁ ਮਹੀਨਿਆਂ ਬਾਅਦ ਉਹਦੇ 'ਤੇ ਭੋਲੇ ਸ਼ੰਕਰ ਦੀ ਵੀ ਮਾਤਾ ਰਾਣੀ ਦੇ ਨਾਲ ਆਕ੍ਰਿਤੀ ਬਣ ਗਈ। ਮੈਂ ਗੁਰੂ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਹਾਂ, ਉਹਨਾਂ ਨੇ ਮੈਨੂੰ ਆਪਣੇ ਦਰਸ਼ਨ ਦਿੱਤੇ। ਮੈਨੂੰ ਗੁਰੂ ਜੀ ਸੁਪਨੇ ਵਿੱਚ ਵੀ ਆਏ, ਉਹਨਾਂ ਨੇ ਮੈਨੂੰ ਪੈਰ ਮਾਰ ਕੇ ਹਿਲਾਇਆ ਵਾਈਟ ਚੋਲੇ ਦੇ ਵਿੱਚ, ਅਤੇ ਉਦੋਂ ਮੈਂ ਗੁਰੂ ਮੈਂ ਤਬਕ ਕੇ ਉੱਠ ਗਈ। ਮੈਂ ਕਿਹਾ ਗੁਰੂ ਜੀ ਨੇ ਮੈਨੂੰ ਦਰਸ਼ਨ ਦਿੱਤੇ ਜਦੋਂ ਮੈਂ ਜਨਮ ਦਿਨ ਤੋਂ ਆਈ ਸੀ, ਗੁਰੂ ਜੀ ਦੇ ਜਨਮ ਦਿਨ ਤੋਂ ਜਦੋਂ, ਉਸ ਤੋਂ ਬਾਅਦ ਗੁਰੂ ਜੀ ਨੇ ਮੈਨੂੰ ਦਰਸ਼ਨ ਦਿੱਤੇ। ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ ਦਾ। ਅਤੇ ਫਿਰ ਗੁਰੂ ਜੀ ਦੇ ਬਸ ਹੁਣ ਭਜਨ ਸੁਣਦੀ ਹਾਂ, ਮੰਤਰ ਜਾਪ ਕਰੀਦਾ ਵਾ, ਅਤੇ ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ, ਉਹਨਾਂ ਨੇ ਮੈਨੂੰ ਆਪਣੇ ਨਾਲ ਜੋੜਿਆ, ਉਹਨਾਂ ਨੇ ਮੈਨੂੰ ਆਪਣੀ ਧੀ ਬਣਾਇਆ। ਫਿਰ ਸਤਸੰਗ ਤਾਂ ਬਹੁਤ ਆ ਸੰਗਤ ਜੀ, ਪਰ ਮੈਂ ਹਾਲੇ ਆਪਣਾ ਛੋਟਾ ਜਿਹਾ ਸਤਸੰਗ, ਸ਼ੁਕਰਾਨਾ ਸਤਸੰਗ ਸ਼ੇਅਰ ਕੀਤਾ ਕਿ ਗੁਰੂ ਜੀ ਨੇ ਕਿੱਦਾਂ ਮੈਨੂੰ ਆਪਣੇ ਨਾਲ ਜੋੜਿਆ, ਕਿੱਦਾਂ ਮੈਨੂੰ ਸਿਸਟਰ ਦੇ ਸ਼ੁਰੂ ਜੋੜਿਆ। ਉਹ ਸਿਸਟਰ ਮੇਰੇ ਪਹਿਲਾਂ ਮੈਨੂੰ ਪਹਿਲਾਂ ਪਹਿਲਾਂ ਦੱਸਦੇ ਹੁੰਦੇ ਸੀ, ਪਰ ਮੈਂ ਯਕੀਨ ਨਹੀਂ ਸੀ ਕਰਦੀ, ਪਰ ਫਿਰ ਹੌਲੀ ਹੌਲੀ ਮੇਰਾ ਯਕੀਨ ਬਣ ਗਿਆ। ਜਦੋਂ ਉਹਨਾਂ ਨੇ ਆਪਣੇ ਘਰ ਸਤਸੰਗ ਕਰਾਇਆ, ਮੈਨੂੰ ਬਹੁਤ ਰੋਣਾ ਆਇਆ ਉੱਥੇ। ਮੈਂ ਗੁਰੂ ਜੀ ਨਾਲ ਜੁੜੀ। ਇੱਥੇ ਜੰਡਿਆਲੇ ਸਤਸੰਗ ਹੋਇਆ, ਉੱਥੇ ਮੈਨੂੰ ਬਲੈਸਿੰਗ ਮਿਲੇ। ਮੈਨੂੰ ਮੇਰੀ ਭੈਣ ਨੇ ਵੀ ਲੋਕਟ ਸਰੂਪ ਦਿੱਤਾ ਸੀ ਅਤੇ ਉਹ ਵੀ ਮੈਂ ਪਾਇਆ। ਹੁਣ ਮੈਂ ਇੱਕ ਆਂਟੀ ਨੂੰ ਉਹ ਸਪੇਨ ਭੇਜਿਆ ਵਾ ਲੋਕਟ ਸਰੂਪ। ਗੁਰੂ ਜੀ ਨੇ ਬਹੁਤ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਆਪਣੇ ਚਰਨਾਂ ਨਾਲ ਲਾਇਆ, ਇੱਦਾਂ ਹੀ ਆਪਣੇ ਚਰਨਾਂ ਨਾਲ ਲਾਈ ਰੱਖਣ। ਅੱਗੇ ਵੀ ਮੈਂ ਹੁਣ ਸਤਸੰਗ ਸ਼ੇਅਰ ਕਰੂੰਗੀ ਹੋਰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਸਤਸੰਗ ਸ਼ੇਅਰ ਕਰਨ 'ਚ, ਬੋਲਣ 'ਚ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ, ਮੈਨੂੰ ਆਪਣੀ ਬੇਵਕੂਫ ਨਾਦਾਨ ਬੇਟੀ ਸਮਝ ਕੇ ਮਾਫ ਕਰ ਦੇਣਾ ਗੁਰੂ ਜੀ। ਸੰਗਤ ਜੀ ਮਾਫ ਕਰ ਦੇਣਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਮੈਂ ਆਂਟੀ ਜੀ ਦਾ ਵੀ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਜਿਹੜਾ ਮੇਰਾ ਸਤਸੰਗ ਸ਼ੇਅਰ ਕਰ ਰਹੇ ਨੇ, ਦਿਲ ਤੋਂ ਉਹਨਾਂ ਦਾ ਵੀ ਸ਼ੁਕਰਾਨਾ, ਔਰ ਇੱਦਾਂ ਗੁਰੂ ਜੀ ਉਹਨਾਂ 'ਤੇ ਆਪਣੀ ਕਿਰਪਾ ਬਣਾਏ ਰੱਖਣ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਸੰਗਤ ਜੀ, ਸੰਗ ਸਤਸੰਗ ਚੰਗਾ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ। ਗੁਰੂ ਪਿਤਾ ਦੀਆਂ ਬਲੈਸਿੰਗ ਸਭ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਸਰਬੱਤ ਦਾ ਭਲਾ ਹੋਣਾ ਚਾਹੀਦਾ ਹੈ। ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਰੁਕ ਰੁਕਣੀਆਂ ਨਹੀਂ ਚਾਹੀਦੀਆਂ। ਗੁਰੂ ਪਿਤਾ ਜੀ ਦਾ ਇਹੀ ਹੁਕਮ ਹੈ ਕਿ ਸਤਸੰਗ ਨੂੰ ਪੂਰਾ ਸੁਣਨਾ ਚਾਹੀਦਾ ਹੈ, ਕਿਉਂਕਿ ਕਿਹੜੇ ਮਿੰਟ ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰ ਦੇਣਾ ਕੋਈ ਵੀ ਨਹੀਂ ਜਾਣਦਾ। ਇਸ ਕਰਕੇ ਸਤਸੰਗ ਨੂੰ ਅਧੂਰਾ ਨਹੀਂ ਛੱਡਣਾ, ਕਿਉਂਕਿ ਸਤਸੰਗ ਕਰਨ ਨਾਲ ਦਾ ਭਲਾ ਹੁੰਦਾ ਤੇ ਸਤਸੰਗ ਸੁਣਨ ਨਾਲ ਦਾ ਭਲਾ ਹੁੰਦਾ ਹੈ। ਸੰਗਤ ਜੀ, ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਸਾਨੂੰ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number ਤੇ ਈਮੇਲ ਆਈਡੀ ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ, ਸਾਨੂੰ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਗੁਰੂ ਪਿਤਾ ਜੀ ਸਾਡੇ ਪਰਮ ਪਿਤਾ ਜੀ ਹਨ, ਸਾਡੇ ਅੰਗ ਸੰਗ ਹਨ। ਹਮੇਸ਼ਾ ਉਹਨਾਂ ਦਾ ਵਿਸ਼ਵਾਸ ਰੱਖੋ, ਉਹਨਾਂ ਨੂੰ ਆਪਣੇ ਅੰਗ ਸੰਗ ਮਹਿਸੂਸ ਕਰੋ।
ਤੇ ਆਪਣੇ ਕਰਮਾਂ ਵੱਲ ਧਿਆਨ ਦਿਓ। ਸਭ ਨੇ ਆਪਣੇ ਕਰਮਾਂ ਦਾ ਫਲ ਭੁਗਤਣਾ ਹੈ। ਕੋਈ ਮਾੜਾ ਸੋਚਦਾ ਉਹਦੇ ਲਈ ਵੀ ਚੰਗਾ ਹੀ ਸੋਚੋ, ਕੋਈ ਮਾੜਾ ਕਰਦਾ ਉਹਦੇ ਲਈ ਵੀ ਚੰਗਾ ਹੀ ਕਰੋ। ਇਹੀ ਗੁਰੂ ਪਿਤਾ ਜੀ ਦਾ ਹੁਕਮ ਹੈ, ਗੁਰੂ ਪਿਤਾ ਜੀ ਦਾ ਆਦੇਸ਼ ਹੈ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਆਪਣੇ ਬੱਚਿਆਂ ਸਿਰ ਤੇ ਖੁਸ਼ੀਆਂ ਭਰਿਆ, ਮਿਹਰਾਂ ਭਰਿਆ, ਆਸ਼ੀਰਵਾਦ ਭਰਿਆ ਹੱਥ ਰੱਖਣ, ਸਾਨੂੰ ਇੱਕ ਤੰਦਰੁਸਤ ਜੀਵਨ ਦੀ ਬਖਸ਼ ਦੇਣ, ਇੱਕ ਸਿਹਤਮੰਦ ਜੀਵਨ ਬਤੀਤ ਕਰੀਏ ਤੇ ਤੁਹਾਡੇ ਚਰਨਾਂ ਦੇ ਵਿੱਚ ਆਈਏ ਗੁਰੂ ਪਿਤਾ ਜੀ। ਜੈ ਗੁਰੂ ਜੀ।